ਦੀਆਂ ਲਾਸ਼ਾਂ ਇੱਥੇ ਚਾਹੀਦੀਆਂ ਜਿੰਨਾ ਮਾਰਿਆ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਚਾਹੁੰਦੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਦਾਂ ਉਹ ਪੁੱਤ ਮਰ ਜਾਣਾ, ਉਹ ਵੀ ਮਰ ਜਾਣ। ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ, ਮੇਰੇ ਸਾਹਮਣੇ।
ਕਾਜਲ।
ਕੀ ਹੋਇਆ
ਜੀ? ਮੇਰਾ ਵੀਰ ਜੁੱਧ ਵੀਰ, ਉਹਦਾ ਦਿਨੇ ਦੁਪਹਿਰੇ ਕਤਲ ਹੋਇਆ, ਉਹਨੂੰ ਗੋਲੀ ਚੱਲ ਕੇ ਮਾਰਿਆ। ਭਾਈਆਂ ਦੀ ਦੁਕਾਨ ਲੱਗੇ, ਭਾਈਆਂ ਦੀ ਦੁਕਾਨ ਲੱਗੇ ਗੋਲੀ ਮਾਰੀ ਆ। ਮੇਰੇ ਵੀਰ ਨੂੰ ਦਿਨੇ ਦੁਪਹਿਰੇ ਗੋਲੀ ਮਾਰੀ ਆ, ਸਾਬੀ ਨੇ ਮਾਰੀ ਆ। ਉਹਦਾ ਕਾਤਲ ਇੱਥੇ ਲੈ ਆਵੋ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ। ਜਿੱਦਾਂ ਮੇਰੇ ਵੀਰ ਆ ਨਾ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ, ਜਿੱਦਾਂ ਹੀ ਆ।
ਇਹਨਾਂ ਦੀ, ਯੋਧੇ ਦੀ ਜਾਂ ਸਾਬੀ ਦੀ ਦੁਸ਼ਮਣੀ ਕੀ ਸੀ?
ਕੋਈ ਨਹੀਂ ਵੀਰ ਵੇ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ ਵੀਰ, ਸਾਨੂੰ ਇਹ ਕੋਈ ਨਹੀਂ ਪਤਾ ਵੀਰ। ਸਾਨੂੰ ਘਰ ਸੁਣਾ ਆਇਆ, ਤੁਹਾਡਾ ਮੁੰਡਾ ਮਰ ਗਿਆ ਜੇ। ਅੱਜ ਵੀਰ ਜੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਸਾਡੇ ਵੀਰ ਦੀ ਕੋਈ ਸੁਣਾਈ ਨਹੀਂ ਹੁੰਦੀ। ਸਾਡੇ ਵੀਰ ਦੀ ਵੀਰ ਜੀ ਜਿੰਨਾ ਚਿਰ ਸਾਡੀ ਸੁਣਾਈ ਨਹੀਂ ਹੁੰਦੀ ਸਾਡਾ।
ਹਾਂ,
ਮੈਨੂੰ ਵੈਸੇ ਇਹਨਾਂ ਤੇ ਪਤਾ ਨਹੀਂ ਕੀ ਹੋਇਆ। ਬੇਟਾ ਜਦੋਂ ਘਰੋਂ ਗਿਆ, ਕੋਈ ਸਵਾ ਕੁ ਤਿੰਨ ਦਾ, ਸਾਢੇ ਤਿੰਨ ਦਾ ਟਾਈਮ ਹੈ, ਮੈਨੂੰ ਇਹਨਾਂ ਪਤਾ ਲੱਗਾ ਲੜਾਈ ਹੋਈ ਹੈ। ਬਾਅਦ ਚ ਫੋਨ ਕੀਤਾ ਤੇ ਕਹਿੰਦੇ ਵੀ ਉਹਦੇ ਗੋਲੀ ਲੱਗ ਗਈ ਹੈ। ਅਸੀਂ ਆਉਣ ਹਸਨ ਦੇ ਪੁੱਲ ਲੱਗੇ ਤੇ ਬਾਅਦ ਚ ਕਹਿੰਦੇ ਵੀ ਉਹਦੀ ਡੈਥ ਹੋ ਗਈ ਹੈ। ਠੀਕ ਹੈ, ਬੇਟੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ। ਕਾਲੇ ਕਮਾਂਡੋ ਦਾ ਮੁੰਡਾ ਹੈ। ਹਾਂਜੀ, ਕਾਲੇ ਕਮਾਂਡੋ ਦਾ ਮੁੰਡਾ ਹੈ। ਉਹ- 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 ਉਹਦੇ ਬਾਰੇ ਕੋਈ ਹਜੇ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਅਸੀਂ ਇੱਥੇ ਧਰਨੇ ਤੇ ਬੈਠ ਗਏ ਹਾਂ। ਧਰਨੇ ਦਾ ਪਤਾ ਨਹੀਂ ਵੀਰ ਜੀ, ਇੱਕ ਦਿਨ ਲੱਗਣਾ, ਦੋ ਦਿਨ ਲੱਗਣਾ, ਤਿੰਨ ਦਿਨ ਲੱਗਣਾ, ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਹੁਣ ਜੇ ਇੱਥੇ ਬੈਠਾ। ਪਰਚਾ ਦਰਜ ਹੋਇਆ ਹੈ, ਸਾਨੂੰ ਕਹਿੰਦੇ ਆ ਉਹਨਾਂ ਦਾ ਜਿਹੜਾ ਪ- ਉਹ ਜਿਹੜਾ ਉਹਦੀ ਜਿਹੜੀ ਅਲੀਗੇਸ਼ਨ ਬੰਦ ਹੋ ਗਈ ਹੈ, ਅਲੀਗੇਸ਼ਨ ਉਹਦੀ ਬੰਦ ਹੋ ਗਈ, ਉਹਦਾ ਪਰਿਵਾਰ ਦੀ ਨਹੀਂ ਹੋ ਗਈ। ਉਹਦੀ ਮਾਂ ਨੂੰ ਚੁੱਕੋ, ਉਹਦੀ ਭੈਣ ਨੂੰ ਚੁੱਕੋ, ਉਹਦੇ ਪਿਓ ਨੂੰ ਚੁੱਕੋ, ਮਾਂ ਨੂੰ ਚੁੱਕੋ, ਆਪਣੇ ਆਪ ਹੀ ਮੁੰਡਾ ਪੇਸ਼ ਹੋਏਗਾ। ਮੇਰਾ ਬੇਟਾ ਨਹੀਂ ਤੇ ਮੈਨੂੰ ਦਸ ਮਿੰਟ ਛੁੱਟੀ ਦੇਣ, ਦਸ ਮਿੰਟ ਛੁੱਟੀ ਦੇਣ, ਮੈਂ ਬੰਦੇ ਦਾ ਬੰਦਾ ਮਾਰ ਦਿੰਦਾ ਬਸ। ਇੱਕ ਮਿੰਟ, ਮੈਂ ਦਸ ਮਿੰਟ ਮੈਨੂੰ ਛੁੱਟੀ ਦੇ ਦੇਣ, ਬੰਦੇ ਦਾ ਬੰਦਾ ਮਾਰ ਦਿੰਦਾ। ਨਾ ਮੈਂ ਉਹਨਾਂ ਦਾ ਪਰਚਾ ਕਰਦਾ, ਨਾ ਮੈਂ ਉਹ ਕਰਨ। ਗੱਲ ਮੁੱਕ ਗਈ।
ਇੱਥੇ ਲਾਸ਼ਾਂ ਉਹਨਾਂ ਦੀਆਂ ਵੀ ਲਿਆਓ।
ਬਾਕੀ ਇਹਨਾਂ ਨਹੀਂ ਮੈਨੂੰ ਪਤਾ ਕੀ ਦੁਸ਼ਮਣੀ ਹੈ। ਬਾਕੀ ਦੁਸ਼ਮਣੀ ਹੋਣਾ ਇਹਨਾਂ ਨਾਲ ਮਹਾਰਾਜ ਦੇ ਇਹਨਾਂ ਨੇ ਪਾਲੀ ਹੈ ਤੇ ਉਹ ਬਾਹ ਮਹਾਰਾਜ ਹੁਣ ਜਾਣੇਗਾ ਬਸ।
ਕੀ ਸਮਝਦੇ ਹੋ, ਕਿਉਂ ਧਰਨਾ ਲੱਗਾ?
ਵੇਖੋ, ਸਾਰਾ ਇਹ ਕੱਲ ਦੋ ਸ਼ੂਟ ਆਊਟ ਹੋਏ ਸੀ, ਦੋ ਪੁਲਿਸ 'ਚ ਦੋ ਗਰੁੱਪਾਂ 'ਚ ਲੜਾਈ ਹੋਈ ਸੀ। ਕਾਰਨ ਦਾ ਅਸੀਂ ਪਤਾ ਕਰ ਰਹੇ ਹਾਂ ਤੇ ਇਹਦੀ ਇਨਵੈਸਟੀਗੇਸ਼ਨ ਐਫ ਆਈ ਆਰ ਕੱਲ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ ਐਫ ਆਈ ਆਰ ਤਿੰਨ ਸੌ ਦੋ ਦੇ ਤਹਿਤ ਜੋ ਵੀ ਨਵੀਂ ਧਾਰਾਵਾਂ ਦੇ ਬੀ ਐਨ ਐਸ ਦੇ ਤਹਿਤ ਕਾਰਵਾਈ ਹੋ ਗਈ। ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ।
ਪੰਜ ਟੀਮਾਂ ਬਾ ਹੁਕਮ ਐਸਐਸਪੀ ਸਾਹਿਬ ਦੇ ਲੱਗੀਆਂ ਹੈ। ਬਹੁਤ ਜਲਦ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ। ਰਿਸ਼ਤੇਦਾਰਾਂ, ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁੱਛਗਿੱਛ ਚੱਲ ਰਹੀ ਆ, ਕੁਛ ਅਸੀਂ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ। ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ। ਧਰਨਾ ਇਹਨਾਂ ਨੇ ਇਸੇ ਰੋਸ ਚ ਲਾਇਆ ਕਿ ਪਹਿਲਾਂ ਦੋਸ਼ੀ ਫੜੋ। ਦੇਖੋ, ਦੋ- ਦੋਸ਼ੀ ਫੜਨਾ ਪੁਲਿਸ ਦੀ ਮੋਰਲ ਰਿਸਪੌਂਸਿਬਿਲਟੀ, ਅਸੀਂ ਫੜਨੇ ਹੀ ਫੜਨੇ। ਜਦੋਂ ਨਾਮਜ਼ਦ ਹੋ ਗਏ, ਦੋਸ਼ੀ ਫੜਾਂਗੇ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਕਿ ਕਦੋਂ ਤੱਕ ਦੋਸ਼ੀ ਫੜੇ ਜਾਣਗੇ, ਧਰਨਾ ਕਦੋਂ ਤੱਕ ਚੁੱਕਿਆ ਜਾਏਗਾ?
ਵੇਖੋ ਜੀ, ਮੈਂ ਇਹਨਾਂ ਨੂੰ ਆਸ਼ਵਾਸਨ ਹੀ ਦੇ ਸਕਦਾ, ਐਫ ਆਰ ਹੋ ਗਈ ਆ, ਦੋਸ਼ੀ ਬਾਈ ਨੇਮ ਨਾਮਜ਼ਦ ਹੋ ਗਏ ਆ। ਹੁਣ ਧਰਨੇ ਲਾਉਣ ਦਾ ਤੇ ਕੋਈ ਮੇਰੇ ਖਿਆਲ 'ਚ ਕੋਈ ਕਲੂ ਨਹੀਂ ਰਹਿ ਗਿਆ। ਦੋਸ਼ੀ ਬਹੁਤ ਹੀ ਜਲਦ, ਮੈਡਮ ਨੇ ਪੰਜ ਛੇ ਟੀਮਾਂ ਲਾਈਆਂ, ਅਸੀਂ ਵੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਨ ਦੇ, ਸ਼ੱਕੀ ਬੰਦੇ ਕਾਫੀ ਬਿਠਾਏ ਆ। ਹੁਣ ਧਰਨਾ ਲਾਉਣਾ ਇਹ ਇਹਨਾਂ ਦਾ ਰਾਈਟ ਆ ਜੇ ਲਾਉਣਾ ਜੇ, ਪਰ ਬਹੁਤ ਜਲਦੀ ਦੋਸ਼ੀ ਫੜੀ ਜਾਣਗੇ। ਕੋਈ ਵੀ ਦੋਸ਼ੀ ਜਿਹੜਾ ਵੀ ਸਪੇਅਰ ਨਹੀਂ ਕੀਤਾ ਜਾਵੇਗਾ।